ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈਗੀ ਜਿਹੜੀ ਉਹ ਆਪਣੇ ਪਿਆਜ਼, ਆਪਾਂ ਪਿਆਜ਼ਾਂ ਨੂੰ ਸਾਲ ਭਰ ਲਈ ਸਟੋਰ ਕਰਕੇ ਕਿਵੇਂ ਰੱਖ ਸਕਦੇ ਹਾਂ, ਤੇ ਉਹ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ। ਬਿਲਕੁਲ ਨਹੀਂ ਆਪਣੇ ਪਿਆਜ਼ ਖਰਾਬ ਹੋਣਗੇ। ਜੇ ਸਾਡੇ ਤੁਸੀਂ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਲਓ ਜੀ, ਆਪਾਂ ਨੇ ਪਿਆਜ਼ ਹੇਠਾਂ ਸਾਰੇ ਖੰਡਾਤੇ ਸੀਗੇ ਤੇ ਆਪਾਂ ਇਸ ਤਰ੍ਹਾਂ ਵੀ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਵਿੱਚ ਸਾਈਡਾਂ ਤੇ ਆਪਾਂ ਕੋਈ ਵੀ ਫੱਟੀਆਂ ਲਗਾ ਕੇ ਇਹਨਾਂ ਨੂੰ ਇੱਕਣ ਖਿਲਾਰ ਕੇ ਰੱਖ ਦਾਂਗੇ ਤੇ ਫਿਰ ਵੀ ਪਿਆਜ਼ ਬਿਲਕੁਲ ਨਹੀਂ ਖਰਾਬ ਹੁੰਦੇ। ਪਰ ਜਦੋਂ ਬਰਸਾਤਾਂ ਪੈਣ ਲੱਗ ਜਾਂਦੀਆਂ, ਫਿਰ ਆਪਾਂ ਨੂੰ ਹੁੰਦਾ ਵਾ ਵੀ ਆਪਣੇ ਪਿਆਜ਼ ਖਰਾਬ ਹੋ ਜਾਣਗੇ, ਤੇ ਇਸ ਕਰਕੇ ਮੈਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸੂੰਗੀ। ਤੇ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਸਾਰੇ ਪਿਆਜ਼ਾਂ ਨੂੰ ਜੀ ਸਾਫ਼ ਕਰਾਂਗੇ ਤੇ ਜਿਹੜਾ ਵੀ ਇਹਦੇ ਵਿੱਚ ਕੋਈ ਵੀ ਪਿਆਜ਼ ਖਰਾਬ ਆ ਤੇ ਉਹਨੂੰ ਅਲੱਗ ਕੱਢ ਦਾਂਗੇ। ਜੇ ਇੱਕ ਵੀ ਪਿਆਜ਼ ਵਿੱਚ ਖਰਾਬ ਹੋਵੇ ਤੇ ਫਿਰ ਸਾਰੇ ਪਿਆਜ਼ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਆਪਾਂ ਜੀ ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਸਾਫ਼ ਕਰਦੇ ਹਾਂ ਚੰਗੀ ਤਰ੍ਹਾਂ ਨਾਲ ਪਿਆਜ਼ਾਂ ਨੂੰ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਤਰੀਕਾ ਵੀ ਆਪਾਂ ਕਿਵੇਂ ਇਹਨਾਂ ਨੂੰ ਉਚਾਈ ਤੇ ਰੱਖ ਕੇ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਬਹੁਤ ਹੀ ਵਧੀਆ ਤਰੀਕਾ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਹੁਣ ਆਪਾਂ ਜੀ ਪਿਆਜ਼ਾਂ ਨੂੰ ਇੱਕ ਟੋਕਰਾ ਲੈ ਲੈਂਦੇ ਆਪਾਂ। ਆਹ ਦੇਖੋ ਜੀ, ਆਪਣੇ ਟੋਕਰਾ ਲੈ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਨਾ ਪਿਆਜ਼ਾਂ ਨੂੰ ਇਸ ਤਰ੍ਹਾਂ ਸਾਫ਼ ਕਰ ਕਰਕੇ ਟੋਕਰੇ ਦੇ ਵਿੱਚ ਪਾ ਦਾਂਗੇ। ਤੇ ਇਹਨਾਂ ਦਾ ਜ਼ਿਆਦਾ ਵੀ ਜੀ ਉੱਪਰੋਂ ਛਿਲਕਾ ਲਾਹੁਣ ਦੀ ਲੋੜ ਨਹੀਂ ਹੈਗੀ। ਤੇ ਹੁਣ ਤਾਂ ਹਜੇ ਪਹਿਲਾਂ ਤਾਂ ਆਪਣੇ ਇਹ ਨਵੇਂ ਪਿਆਜ਼ ਨੇ, ਇਸ ਕਰਕੇ ਇੰਨੀ ਜਲਦੀ ਵੀ ਨਹੀਂ ਖਰਾਬ ਹੋਣਗੇ। ਜਿਹੜਾ ਮਾੜਾ ਮੋਟਾ ਇਹਨਾਂ ਦਾ ਛਿਲਕਾ ਜੀ ਦੇਖੋ ਆਪਣੇ ਆਪ ਹੀ ਲਹਿੰਦਾ, ਆਪਾਂ ਸਿਰਫ ਉਹੀ ਲਾਵਾਂਗੇ। ਜਿਹੜਾ ਆਹ ਪਿਆਜ਼ ਆ ਦੇਖੋ ਜੀ, ਇਹਦੇ ਉੱਤੇ ਘੱਟ ਛਿਲਕਾ ਤੇ ਹੈ ਨਾ, ਇਹਨਾਂ ਨੂੰ ਤੁਸੀਂ ਪਿਆਜ਼ਾਂ ਨੂੰ ਅਲੱਗ ਕੱਢ ਲਿਓ। ਇਹ ਪਹਿਲਾਂ ਆਪਾਂ ਵਰਤ ਸਕਦੇ ਹਾਂ ਇਹ ਪਿਆਜ਼ਾਂ ਨੂੰ। ਘਰ ਦੇ ਪਿਆਜ਼ ਜਲਦੀ ਨਹੀਂ ਖਰਾਬ ਹੁੰਦੇ ਹੈਗੇ। ਜਿਹੜੇ ਆਪਾਂ ਜੀ ਮੁੱਲ ਲੈ ਕੇ ਆਉਂਦੇ ਆ ਤੇ ਉਹਨਾਂ ਦਾ ਆਪਾਂ ਨੂੰ ਡਰ ਰਹਿੰਦਾ ਵੀ ਆਪਣੇ ਉਹ ਜਲਦੀ ਖਰਾਬ ਹੋ ਜਾਣਗੇ। ਉਹਨਾਂ ਦੇ ਵਿੱਚ ਦੇਖੋ ਜੀ ਖਾਦਾਂ ਖੂਦਾਂ ਪਾਈਆਂ ਹੁੰਦੀਆਂ ਨੇ, ਤੇ ਤਾਂ ਕਰਕੇ ਜਿਹੜੇ ਘਰ ਦੇ ਹੁੰਦੇ ਆਪਾਂ ਘਰ ਦੇ ਵਿੱਚ ਆਪਾਂ ਆਪਣੇ ਘਰ ਦੀ ਰਿਓ ਹੀ ਪਾਉਂਦੇ ਆ ਤੇ ਉਹ ਆਪਣਾ ਪਿਆਜ਼ ਵੀ ਨਹੀਂ ਜਲਦੀ ਖਰਾਬ ਹੁੰਦਾ ਹੈਗਾ। ਹੁਣ ਆਪਾਂ ਜੀ ਸਾਰੇ ਹੀ ਟੋਕਰੇ ਦੇ ਵਿੱਚ ਇਸ ਤਰ੍ਹਾਂ ਪਾ ਦਾਂਗੇ। ਲਓ ਜੀ, ਆਪਾਂ ਨੇ ਪਿਆਜ਼ਾਂ ਨੂੰ ਬਿਲਕੁਲ ਕਰਤਾ ਸਾਫ਼ ਤੇ ਆਪਣੇ ਟੋਕਰੇ ਦੇ ਵਿੱਚ ਪੈ ਗਏ। ਤੇ ਕਿਉਂਕਿ ਟੋਕਰੇ ਦੇ ਵਿੱਚ ਜਿੱਕਣ ਆਪਾਂ ਨੇ ਪੂਰਾ ਟੋਕਰਾ ਭਰ ਲਿਆ, ਖਰਾਬ ਹੋਣ ਦਾ ਡਰ ਆ, ਇਸ ਕਰਕੇ ਆਪਾਂ ਜੀ ਅੱਧੇ ਪਿਆਜ਼ਾਂ ਨੂੰ ਥੋੜ੍ਹੇ ਜਿਹਾ ਇੱਥੋਂ ਸਫਾਈ ਕਰਕੇ ਹੇਠਾਂ ਖੰਡਾਵਾਂਗੇ ਤੇ ਥੋੜ੍ਹੇ ਜਿਹੇ ਆਪਾਂ ਪਿਆਜ਼ ਟੋਕਰੇ ਦੇ ਵਿੱਚ ਪਏ ਰਹਿਣ ਦਾਂਗੇ। ਤੇ ਹੁਣ ਆਪਾਂ ਜੀ ਇੱਥੋਂ ਕਰ ਦਿੰਦੇ ਹਾਂ ਸਫਾਈ ਤੇ ਇੱਥੇ ਪਿਆਜ਼ਾਂ ਨੂੰ ਥੋੜ੍ਹੇ ਜਿਹੇ ਆਪਾਂ ਖੰਡਾ ਦਿੰਦੇ ਹਾਂ। ਪਹਿਲਾਂ ਜੀ ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਇੱਕਣੇ ਪਿਆਜ਼ ਹੇਠਾਂ ਹੀ ਚੰਗੀ ਤਰ੍ਹਾਂ ਨਾਲ ਖੰਡਾ ਕੇ ਰੱਖ ਦਿੰਦੇ ਹੁੰਦੇ ਸੀਗੇ, ਬਿਲਕੁਲ ਨਹੀਂ ਖਰਾਬ ਹੁੰਦੇ ਸੀਗੇ।
ਤੇ ਹੁਣ ਆਪਾਂ ਜੀ ਥੋੜ੍ਹੇ ਜਿਹੇ ਪਿਆਜ਼ ਹੇਠਾਂ ਇੱਥੇ ਖੰਡਾ ਦਾਂਗੇ ਤੇ ਬਾਕੀ ਦੇ ਜਿਹੜੇ ਪਿਆਜ਼ ਆਪਣੇ ਸੀਗੇ ਥੋੜ੍ਹੇ ਜਿਹੇ ਖਰਾਬ ਜਿਹੇ, ਤੇ ਉਹ ਆਪਾਂ ਨੇ ਅਲੱਗ ਕੱਢ ਲਏ। ਜ਼ਿਆਦਾ ਕੋਈ ਵੀ ਇਹਨਾਂ ਵਿੱਚੋਂ ਪਿਆਜ਼ ਖਰਾਬ ਨਹੀਂ ਨਿਕਲਿਆ ਇੰਨਾ। ਤੇ ਬਸ ਇਹਨਾਂ ਦਾ ਥੋੜ੍ਹਾ ਜਿਹਾ ਨਾ ਪਿਆਜ਼ਾਂ ਦੇ ਇਹ ਛਿਲਕੇ ਦੇਖੋ ਜੀ ਜ਼ਿਆਦਾ ਲਹੇ ਹੋਏ ਨੇ, ਇਹਨਾਂ ਦਾ ਖਰਾਬ ਹੋਣ ਦਾ ਡਰ ਸੀਗਾ ਤੇ ਫਿਰ ਇਹ ਆਪਾਂ ਨੇ ਪਹਿਲਾਂ ਵਰਤ ਲਾਂਗੇ। ਪਰ ਪਿਆਜ਼ ਆਪਣਾ ਕੋਈ ਵੀ ਖਰਾਬ ਨਹੀਂ ਵਿੱਚੋਂ ਨਿਕਲਿਆ ਹੈਗਾ, ਬਹੁਤ ਵਧੀਆ ਪਿਆਜ਼ ਨੇ। ਤੇ ਹੁਣ ਆਪਾਂ ਜੀ ਇੱਥੋਂ ਸਫਾਈ ਕਰਕੇ ਤੇ ਅੱਧੇ ਕੁ ਪਿਆਜ਼ ਆਪਾਂ ਇੱਥੇ ਹੇਠਾਂ ਖੰਡਾ ਦਿੰਨੇ ਆ। ਲਓ ਜੀ, ਹੁਣ ਆਪਾਂ ਇੱਥੇ ਪਿਆਜ਼ ਨੂੰ ਜਿਹੜੇ ਥੋੜ੍ਹੇ ਜਿਹੇ ਆਪਾਂ ਹੇਠਾਂ ਖੰਡਾਉਂਦੇ ਆ, ਉਹ ਆਪਾਂ ਢੇਰੀ ਕਰ ਦਿੰਨੇ ਆ। ਤੇ ਬਾਕੀ ਆਪਣੇ ਪਿਆਜ਼ਾਂ ਨੂੰ ਬਿਲਕੁਲ ਹਵਾ ਲੱਗਣੀ ਚਾਹੀਦੀ ਆ। ਤੁਸੀਂ ਬੰਦ ਕਿਸੇ ਸਟੋਰ ਦੇ ਵਿੱਚ ਨਹੀਂ ਰੱਖਣੇ ਹੈਗੇ। ਲੋ, ਆਪਾਂ ਨੇ ਜੀ ਥੋੜ੍ਹੇ ਜਿਹੇ ਪਿਆਜ਼ ਤਾਂ ਹੇਠਾਂ ਖੰਡਾ ਤੇ ਚੰਗੀ ਤਰ੍ਹਾਂ ਨਾਲ। ਹੁਣ ਇਹਨਾਂ ਨੂੰ ਨਾਲੇ ਤਾਂ ਜੀ ਇੱਥੇ ਹਵਾ ਲੱਗੀ ਜਾਊਗੀ ਪਿਆਜ਼ਾਂ ਨੂੰ। ਪਿਆਜ਼ਾਂ ਨੂੰ ਹਮੇਸ਼ਾ ਹੀ ਹਵਾ ਲੱਗਣੀ ਚਾਹੀਦੀ ਹੈ ਤੇ ਨਹੀਂ ਜ਼ਿਆਦਾ ਆਪਾਂ ਕਿਸੇ ਕਮਰੇ ਦੇ ਵਿੱਚ ਬੰਦ ਕਰਕੇ ਰੱਖ ਦਾਂਗੇ, ਜਿਵੇਂ ਟੋਕਰਾ, ਇਹਨੂੰ ਬੰਦ ਕਰਕੇ ਰੱਖ ਦਾਂਗੇ ਤੇ ਫਿਰ ਆਪਣੇ ਪਿਆਜ਼ ਜਲਦੀ ਖਰਾਬ ਹੋ ਜਾਣਗੇ। ਤੇ ਇਹਨਾਂ ਨੂੰ ਥੋੜ੍ਹੀ ਜਿਹੀ ਹਵਾ ਲੱਗਣੀ ਚਾਹੀਦੀ ਹੈ ਪਿਆਜ਼ਾਂ ਨੂੰ, ਫਿਰ ਬਿਲਕੁਲ ਨਹੀਂ ਖਰਾਬ ਹੁੰਦੇ ਹੈਗੇ। ਹੁਣ ਜਿਹੜੇ ਆਪਣੇ ਇਹ ਟੋਕਰੇ ਦੇ ਵਿੱਚ ਆ ਕੁਛ, ਟੋਕਰੇ ਦੇ ਵਿੱਚ ਵੀ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਖੰਡਾ ਦਾਂਗੇ ਇਸ ਤਰ੍ਹਾਂ। ਤੇ ਨਾਲੇ ਤਾਂ ਟੋਕਰੇ ਦੇ ਵਿੱਚ ਵੀ ਆਪਣੀ ਹਵਾ ਲੱਗੀ ਜਾਊਗੀ ਤੇ ਪਿਆਜ਼ ਨੂੰ, ਤੇ ਜਿਹੜੇ ਆਪਣੇ ਹੇਠਾਂ ਆਪਾਂ ਨੇ ਰੱਖੇ ਨੇ ਪਿਆਜ਼, ਉਹ ਪਹਿਲਾਂ ਆਪਾਂ ਵਰਤ ਲਾਂਗੇ, ਜਿਹੜੇ ਟੋਕਰ ਵਾਲੇ ਆ ਉਹ ਆਪਾਂ ਬਾਅਦ ਵਿੱਚ ਵਰਤਾਂਗੇ। ਆਪਾਂ ਨੇ ਜੀ ਤਿੰਨ ਇੱਟਾਂ ਰੱਖਤੀਆਂ, ਤਿੰਨ ਇੱਟਾਂ ਦੇ ਉੱਤੇ ਆਪਾਂ ਟੋਕਰਾ ਟਿਕਾ ਦਾਂਗੇ। ਲਓ ਜੀ, ਆਪਾਂ ਨੇ ਪਿਆਜ਼ਾਂ ਦੀ ਬਿਲਕੁਲ ਕਰਤੀ ਸਫਾਈ, ਤੁਸੀਂ ਦੇਖ ਸਕਦੇ ਹੋ। ਤੇ ਪਿਆਜ਼ ਆਪਣੇ ਬਿਲਕੁਲ ਸਾਫ਼ ਹੋਣੇ ਚਾਹੀਦੇ ਆ। ਕੋਈ ਵੀ ਪਿਆਜ਼, ਇੱਕ ਵੀ ਪਿਆਜ਼ ਵਿੱਚ ਖਰਾਬ ਹੋਵੇ ਨਾ, ਤੇ ਫਿਰ ਜਲਦੀ ਪਿਆਜ਼ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਨਾਲੇ ਇਹ ਥੋੜ੍ਹੀ ਜਿਹੀ ਆਪਣੇ ਪਿਆਜ਼ਾਂ ਨੂੰ ਇੱਥੇ ਹਵਾ ਵੀ ਲੱਗੂਗੀ ਤੇ ਹਵਾ ਲੱਗਣੀ ਬਹੁਤ ਜ਼ਰੂਰੀ ਆ। ਤੇ ਜਿਹੜੇ ਆਪਣੇ ਟੋਕਰੇ ਵਾਲੇ ਪਿਆਜ਼ ਨੇ, ਉਹ ਆਪਾਂ ਬਾਅਦ ਵਿੱਚ ਵਰਤ ਲਾਂਗੇ, ਜਿਹੜੇ ਆਪਣੇ ਹੇਠਾਂ ਪਏ ਨੇ ਉਹ ਆਪਾਂ ਬਰਸਾਤਾਂ ਤੋਂ ਪਹਿਲਾਂ ਵਰਤ ਲਾਂਗੇ। 5-7 ਦਿਨਾਂ ਬਾਅਦ ਤੁਹਾਨੂੰ ਹਮੇਸ਼ਾ ਹੀ ਪਿਆਜ਼ ਦੇ ਵਿੱਚ ਸਾਫ਼ ਕਰਦੇ ਰਹਿਣਾ ਚਾਹੀਦਾ ਵਾ ਤੇ ਜਿਹੜਾ ਵੀ ਕੋਈ ਪਿਆਜ਼ ਆਪਾਂ ਨੂੰ ਖਰਾਬ ਦਿਸੇ, ਉਹ ਕੱਢ ਦਿਓ ਅਲੱਗ ਤੇ ਫਿਰ ਆਪਣੇ ਪਿਆਜ਼ ਬਿਲਕੁਲ ਨਹੀਂ ਖਰਾਬ ਹੁੰਦੇ। ਆਪਾਂ ਜਿੰਨਾ ਟਾਈਮ ਮਰਜ਼ੀ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਆਪਣੇ ਪਿਆਜ਼ ਬਿਲਕੁਲ ਉਸ ਤਰ੍ਹਾਂ ਦੇ ਹੀ ਰਹਿਣਗੇ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਵਧੀਆ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।